ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਰਤ ਬਤਰਾ, ਤੁਹਾਡਾ ਪ੍ਰੋਫੈਸ਼ਨਲ ਸੋਲਰ ਐਡਵਾਈਜ਼ਰ। ਦੋਸਤੋ, ਅੱਜ ਇੱਕ ਵਾਰ ਫੇਰ ਅਸੀਂ ਨਵੀਂ ਵੀਡੀਓ ਲੈ ਕੇ ਆਏ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੁਹਾਨੂੰ ਨਵੇਂ ਪ੍ਰੋਡਕਟ ਦੇ ਨਾਲ ਅਸੀਂ ਰੂਬਰੂ ਕਰਾਵਾਂਗੇ ਕਿ ਉਹ ਪ੍ਰੋਡਕਟ ਕੀ ਹੈਗਾ, ਉਹਦਾ ਕੀ ਬੈਨੀਫਿਟ ਹੈਗੇ ਆ। ਸੋ ਤੁਹਾਨੂੰ ਜਿਹੜਾ ਪ੍ਰੋਡਕਟ ਬਾਰੇ ਮੈਂ ਦੱਸ ਰਿਹਾ ਹਾਂ ਕਿ ਉਹ ਬੇਸਿਕਲੀ ਸੋਲਰ ਦੇ ਨਾਲ ਹੀ ਰਿਲੇਟਡ ਹੈ। ਸੋ ਇਹ ਪ੍ਰੋਡਕਟ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਦੋਸਤੋ, ਇਹ ਹੈਗਾ ਸੋਲਰ ਵਾਲ ਲੈਂਪ। ਦੋਸਤੋ, ਇਹ ਪ੍ਰੋਡਕਟ ਤੁਸੀਂ ਕਿਤੇ ਵੀ ਘਰ ਦੇ ਬਾਹਰ ਆਪਣੇ ਗੇਟ ਲਾਈਟਸ ਤੇ, ਆਪਣੇ ਅੰਦਰ ਤਾਂ ਨਹੀਂ ਕਰ ਸਕਦੇ, ਘਰ ਦੇ ਬਾਹਰ ਉੱਪਰ ਟੈਰਿਸ ਤੇ ਕਿਤੇ ਵੀ ਤੁਸੀਂ ਇੰਸਟਾਲ ਕਰ ਸਕਦੇ ਹੋ। ਇਹਨੂੰ ਆਪਣਾ ਬੇਸਿਕਲੀ ਇੰਸਟਾਲ ਕਰਨਾ ਬਹੁਤ ਹੀ ਈਜ਼ੀ ਹੈ, ਬਹੁਤ ਹੀ ਸਹੀ ਤਰੀਕੇ ਨਾਲ ਲੱਗ ਜਾਂਦਾ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਚਲਾ ਕੇ ਵੀ ਦਿਖਾਵਾਂਗਾ। ਇਹਦੇ ਨਾਲ ਹੋਰ ਵੀ ਸਾਡੇ ਕੋਲ ਪ੍ਰੋਡਕਟ ਹੈਗੇ ਆ, ਪਹਿਲੇ ਤੁਹਾਨੂੰ ਇਹਦੇ ਬਾਰੇ ਥੋੜਾ ਦੱਸ ਵੀ ਦਿੰਦੇ ਆ। ਸੋ ਇਹ ਦੇਖ ਸਕਦੇ ਹੋ, ਇਹ ਜਿਹੜਾ ਪ੍ਰੋਡਕਟ ਹੈਗਾ, ਇਹਨੂੰ ਬਸ ਇੱਕ ਵਾਰੀ ਓਪਨ ਕਰਨਾ ਹੈ ਤੇ ਆਟੋਮੈਟਿਕਲੀ ਇਹ ਐਡਜਸਟ ਹੋ ਜਾਂਦਾ ਹੈ। ਸੋ ਇਹ ਦੇਖ ਸਕਦੇ ਹੋ ਦੋਸਤੋ, ਇਹ ਪ੍ਰੋਡਕਟ ਬਹੁਤ ਹੀ ਸੋਹਣਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈਗਾ। ਇਹਦੀ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈਗੀ ਹੈ। ਦੂਸਰੀ ਇਹ ਹੈਗੀ ਹੈ ਕਿ ਇਹ ਜਿਹੜਾ ਪ੍ਰੋਡਕਟ ਹੈਗਾ ਸੋਲਰ ਨਾਲ ਚਾਰਜ ਹੁੰਦਾ ਹੈਗਾ ਤੇ ਆਟੋਮੈਟਿਕ ਆਫ ਵੀ ਹੋ ਜਾਂਦਾ ਹੈ। ਮਤਲਬ ਦਿਨ ਦੇ ਟਾਈਮ ਦੇ ਵਿੱਚ ਜਦੋਂ ਸੋਲਰ ਦੀ ਐਨਰਜੀ ਦੇ ਉੱਪਰ ਪਏਗੀ, ਉਹਦੇ ਨਾਲ ਚਾਰਜ ਹੋ ਜਾਏਗਾ, ਆਟੋਮੈਟਿਕ ਆਫ ਰਹੇਗਾ। ਜਿੱਦਾਂ ਹੀ ਰਾਤ ਹੁੰਦੀ ਹੈ, ਆਟੋਮੈਟਿਕ ਇਹ ਸਿਸਟਮ ਔਨ ਹੋ ਜਾਂਦਾ ਹੈ। ਸੋ ਇੱਕ ਆਹ ਪ੍ਰੋਡਕਟ ਹੈਗਾ। ਦੂਸਰਾ ਪ੍ਰੋਡਕਟ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਬਹੁਤ ਹੀ ਪਿਆਰਾ ਪ੍ਰੋਡਕਟ ਹੈਗਾ। ਆਹ ਦੇਖ ਸਕਦੇ ਹੋ ਦੋਸਤੋ, ਇਹਦੇ ਵਿੱਚ ਦੋ ਮੋਡ ਹੈਗੇ ਆ, ਇੱਕ ਆਪਣਾ ਸੈਂਸਰ ਮੋਡ ਕੰਮ ਕਰਦਾ ਹੈ, ਇੱਕ ਪੂਰਾ ਮੋਡ ਕੰਮ ਕਰਦਾ ਹੈ। ਸੋ ਇਹ ਚੀਜ਼ ਹੈਗੀ ਹੈ। ਇੱਕ ਹੋਰ ਹੈਗਾ ਇਹਦੇ ਨਾਲ, ਇਹ ਸਿੰਗਲ ਵਾਲ ਲੈਂਪ ਹੈਗਾ। ਹੁਣ ਦੂਸਰਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਉਹ ਡਬਲ ਵਾਲ ਲੈਂਪ ਹੈਗਾ। ਦੇਖ ਸਕਦੇ ਹੋ, ਜਿਸ ਤਰ੍ਹਾਂ ਦੀ ਲਾਈਟ ਇਹ ਹੈਗੀ ਹੈ, ਉਸ ਤਰ੍ਹਾਂ ਦੀ ਇਹਦੇ ਨਾਲੋਂ ਡਬਲ ਲਾਈਟ ਇਹਦੇ ਵਿੱਚ ਦਿੱਤੀ ਗਈ ਹੈ। ਸੋ ਆਹ ਦੇਖੋ, ਮੈਂ ਤੁਹਾਨੂੰ ਚਲਾ ਕੇ ਵੀ ਦਿਖਾਉਂਦਾ। ਆਹ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਵਧੀਆ ਲਾਈਟ ਹੈਗੀ ਹੈ। ਘਰ ਦੇ ਬਾਹਰ ਕਿਤੇ ਵੀ ਇੰਸਟਾਲ ਕਰ ਸਕਦੇ ਹੋ ਤੇ ਆਪਣਾ ਗੇਟਸ ਤੇ, ਲਾਈਟਸ ਤੇ, ਉੱਪਰ ਟੈਰਿਸ ਤੇ, ਕਿਤੇ ਵੀ। ਦੇਖੋਗੇ ਪ੍ਰੋਡਕਟ ਚਲਾ ਕੇ ਵੀ ਦੇਖੋਗੇ ਤੇ ਬਹੁਤ ਹੀ ਵਧੀਆ ਹੈਗਾ। ਆ ਦੇਖੋ, ਮੈਂ ਤੁਹਾਨੂੰ ਸਾਰਾ ਇੱਕ ਵਾਰੀ ਦਿਖਾ ਵੀ ਦਿੰਦਾ। ਸੋ ਇੱਕ ਤਾਂ ਆਹ ਹੋ ਗਿਆ ਦੋਸਤੋ, ਇਹ ਸ਼ਾਇਦ ਮੈਂ ਤੁਹਾਡੇ ਨਾਲ ਪਹਿਲੇ ਵੀ ਡਿਸਕਸ ਕਰ ਚੁੱਕਿਆ ਹਾਂ, ਪ੍ਰੋਡਕਟ ਮੈਂ ਦਿਖਾ ਚੁੱਕਿਆ, ਇੱਕ ਵਾਰੀ ਫਿਰ ਤੁਹਾਨੂੰ ਦਿਖਾਉਣਾ ਚਾਹੁੰਦਾ। ਆਹ ਦੇਖ ਸਕਦੇ ਹੋ ਦੋਸਤੋ, ਇਹ ਵੀ ਲਿਊਮਨਸ ਹੁੰਦੇ ਆ, ਬਹੁਤ ਹੀ ਅੱਛਾ ਹੈਗਾ। ਜੋ ਇਹ ਪ੍ਰੋਡਕਟ ਬੇਸਿਕਲੀ ਦੋਸਤੋ, ਅਸੀਂ ਸਾਡੇ ਕੋਲ ਬਹੁਤ ਸਾਰਾ ਦੇ ਫੈਂਸੀ ਪ੍ਰੋਡਕਟਸ ਆਉਂਦੇ ਹੈਗੇ ਆ, solar gate light, solar wall lamp, solar street light. So ਤੁਸੀਂ ਕੋਈ ਵੀ ਪ੍ਰੋਡਕਟ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦੂਸਰੀ ਇੱਕ ਮੈਂ ਤੁਹਾਡੇ ਨਾਲ ਹੋਰ ਡਿਸਕਸ਼ਨ ਬਹੁਤ ਇੰਪੋਰਟੈਂਟ ਹੈਗੀ ਜਿਹੜੇ ਮੈਂ ਕਰਨਾ ਕਰਨਾ ਚਾਹੁੰਦਾ ਤੁਹਾਡੇ ਨਾਲ।
ਦੋਸਤੋ, ਮਾਰਕੀਟ ਦੇ ਵਿੱਚ ਸੋਲਰ ਦੇ ਰਿਲੇਟਡ ਬਹੁਤ ਸਾਰੀਆਂ ਅਪਗ੍ਰੇਡ ਇਨਫੋਰਮੇਸ਼ਨਸ ਆ ਰਹੀਆਂ ਹੈਗੀਆਂ ਕਿ ਵੀ ਹਾਂ, ਮਾਰਕੀਟ ਦੇ ਵਿੱਚ ਨਵੇਂ-ਨਵੇਂ ਪ੍ਰੋਡਕਟ ਲਾਂਚ ਹੋ ਰਹੇ ਹਨ। ਸੋ ਕੋਈ ਵੀ ਸੋਲਰ ਦੇ ਰਿਲੇਟਡ ਤੁਹਾਨੂੰ ਆਪਣਾ ਪ੍ਰੋਡਕਟ ਬਾਰੇ ਇਨਫੋਰਮੇਸ਼ਨ ਚਾਹੀਦੀ ਹੈ, ਚਾਹੇ ਉਹ ਘਰ ਦੇ ਘਰ ਦੇ ਵਿੱਚ ਤੁਸੀਂ ਛੋਟਾ ਲੋਡ ਚਲਾਉਣਾ ਚਾਹੁੰਦੇ ਹੋ ਜਾਂ ਜ਼ਿਆਦਾ ਤੋਂ ਜ਼ਿਆਦਾ ਲੋਡ ਚਲਾਉਣਾ ਚਾਹੁੰਦੇ ਹੋ, ਕਮਰਸ਼ੀਅਲੀ ਆਪਣਾ ਸਿਸਟਮ ਲਗਾਉਣਾ ਚਾਹੁੰਦੇ ਹੋ, ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਆਪਣਾ ਜਰੂਰ ਸਾਨੂੰ ਦਿੱਤੇ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ। ਸਾਡੀ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਕਰਨਾ ਕਦੀ ਨਾ ਭੁੱਲਿਓ, ਕਿਉਂਕਿ ਇਹ ਕੋਈ ਇਨਫੋਰਮੇਸ਼ਨ ਐਜੀ ਹੈਗੀ ਹੈ ਜੋ ਕਿਸੇ ਨਾ ਕਿਸੇ ਦੇ ਡੈਫੀਨੇਟਲੀ ਕੰਮ ਅ, ਦਿੰਦੇ ਰਵਾਂਗੇ, ਦੱਸਦੇ ਰਵਾਂਗੇ। ਸੋ ਅੱਜ ਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।